खजाना प्रधान के निजी चौधर

ਪਰ ਇਸ ਵਾਰ ਜਿਹੜਾ ਇਹ ਵਰਸੀ ਸਮਾਗਮ ਆ ਇਹ ਇੱਕ ਬੜਾ ਚੈਲੰਜਮਈ ਆ ਔਰ ਇਸ ਵਾਰ ਦਾ ਜਿਹੜਾ ਵਰਸੀ ਸਮਾਗਮ ਇਹ ਇਸ ਵਿਚਾਰ ਧਾਰਾ ਵਸੂਤ ਨੂੰ ਜਿਹਨੂੰ ਖੋਰਾ ਲੱਗ ਗਿਆ ਜਿਹੜੀ ਕਮਜ਼ੋਰ ਹੋ ਗਈ ਉਸੇ ਟਾਈਮ ਸੱਜ ਲੋਕਵਾਲ ਦੇ ਟਾਈਮ ਜਿਹੜਾ ਕਾਲੀਦਾਲ ਦਾ ਰੋਹ ਸੀ ਭੈ ਸੀ ਦਬਦਬਾ ਸੀ ਉਹ ਖਤਮ ਹੋ ਗਿਆ ਕਿਉਂਕਿ ਕਾਲੀਦਾਲ ਦੀ ਲੀਡਰਸ਼ਿਪ ਤਾਂ ਨਕਬੇਰਾ ਦੇ ਹੱਥ ਚਲੀ ਗਈ ਔਰ ਚੁਗਲਖੋਰ ਰੇਤ ਮਾਫੀਆ ਸ਼ਰਾਬ ਮਾਫੀਆ ਦੇ ਦਰਜੇ ਅੱਜ ਇਹੇ ਕਰਕੇ ਅਕਾਲੀ ਦਲ ਦਾ ਪਾਇਆ ਖਤਮ ਹੋ ਗਿਆ ਅੱਜ ਇਸ ਵਰਸੀ ਦੇ ਸਮਾਗਮ 'ਤੇ ਅਸੀਂ ਵਿਸ਼ੇਸ਼ ਤੌਰ 'ਤੇ ਲੋਕਾਂ ਨੂੰ ਅਪੀਲ ਕਰਨ ਆਏ ਆ ਪੰਜਾਬ ਵਾਸੀਆਂ ਨੂੰ ਪੱਤਾ ਦੱਸਿਆ ਨੂੰ ਕਿ ਜਿਸ ਤਰ੍ਹਾਂ ਦਾ ਲੋਕ ਅਕਾਲੀ ਦਲ ਤੇ ਆਸ ਕਰਦੇ ਨੇ ਤਬੱਕੋ ਕਰਦੇ ਨੇ ਕਿ ਅਕਾਲੀ ਦਲ ਦਾ ਲੀਡਰ ਕਿ ਹੋ ਜਾ ਹੋਵੇ ਉਹਦੀ ਸੋਚ ਕਿਹੋ ਜਿਹੀ ਹੋਵੇ ਉਹਦੀ ਸ਼ਕਲ ਸੂਰਤ ਵਿਵਹਾਰ ਕਿ ਹੋ ਜਾ ਹੋਵੇ ਉਸ ਤਰ੍ਹਾਂ ਦੀ ਔਰ ਇੱਕ ਕੁਰਬਾਨੀ ਵਾਲਾ ਔਰ ਸਮੇਂ ਦੀਆਂ ਸਰਕਾਰਾਂ ਦੇ ਜ਼ਬਰ ਤਸ਼ੱਦਦ ਟਾਟ ਕੇ ਆਪਣੇ ਪਿੰਡੇ ਤੇ ਹੰਡੋੜ ਵਾਲਾ ਆਗੂ ਹੀ ਅੱਜ ਦੇ ਸਮੇਂ ਅਕਾਲੀ ਦਲ ਨੂੰ ਲੋੜ ਆ। ਸੋ ਇਸ ਕਰਕੇ ਅੱਜ ਅਸੀਂ ਸਭੂਦ ਪੰਜਾਬ ਵਾਸੀਆਂ ਨੂੰ ਪਾਕਤ ਦੈਸੀਆਂ ਨੂੰ ਅਪੀਲ ਕਰਨ ਆਏ ਆ। ਇਹ ਸ਼ਰਮਣੀ ਕਾਲ ਦਾ ਸੁਧਾਰ ਲਹਿਰ ਵੱਲੋਂ ਜਿਹੜਾ ਪ੍ਰੋਗਰਾਮ ਲਿਖਿਆ ਅਕਾਲੀ ਦਰ ਵਿੱਚ ਆਇਆ ਕਮਜ਼ੋਰੀਆਂ ਤੇ ਕਮੀਆਂ ਨੂੰ ਦੂਰ ਕਰਕੇ ਪੁਰਾਤਨ ਲੀਹਾਂ ਤੇ ਅਕਾਲੀ ਦਰ ਨੂੰ ਲੈਣ ਦਾ ਉਹਦੇ ਲਈ ਸਾਡਾ ਸਾਥ ਦੇਜੇ ਅੱਜ ਆਪਾਂ ਸਾਰੇ ਜਿਹੜੇ ਲੋਕ ਇੱਧਰ ਆ ਰਹੇ ਨੇ ਉਹ ਕਹਿਣਗੇ ਅਗਰ ਉਸ ਮਹਾਨ ਅੱਜ ਦਾ ਤੁਸੀਂ ਉਹ ਦੇਖ ਸਕਦੇ ਹੋ ਵੀ ਅੱਜ ਆਪ ਹਮਾਰੇ ਕਾਠਾ ਇੱਕ ਪਾਸੇ ਕੁਰਬਾਨੀ ਵਾਲਿਆਂ ਦਾ ਜਿਹੜਾਂ ਵਾਲਿਆਂ ਦਾ ਸਵੇਦੇ ਸਰਕਾਰਾਂ ਦੇ ਜ਼ਬਰਦਸਤ ਵਾਲਾ ਨਾ ਜਿੰਨੇ ਬੈਠੇ ਇੱਕ ਬੰਦਾ ਦੱਸ ਦੋ ਜਿਹਨੇ ਜੇਲ ਨਹੀਂ ਕੱਟੀ ਇੱਕ ਬੰਦਾ ਆਜ਼ਾਦ ਹੋ ਜਿਹਨੇ ਸਮੇਂ ਦੇ ਸਰਕਾਰਾਂ ਦਾ ਤਸੱਦਦ ਨਹੀਂ ਦੇਆ ਉਧਰ ਮੈਨੂੰ ਇੱਕ ਬੰਦਾ ਦੱਸ ਦੋ ਜਿਹਨੇ ਮਤਲਬ ਕਿ ਨਾ ਥਾਣੇ ਦੇ 5 ਮਿੰਟ ਵੀ ਲਾਇਆ ਹੋਣ ਇਹ ਤਾਂ ਉਧਰ ਜਨੇ ਫਰਮਾਤਮਾ ਨੇ ਡਿਮਾਰਕੇਸ਼ਨ ਖੜਾ ਦਿੱਤੀ ਨਾ ਕਿਹੜਾ ਕਰਤਾ ਵੱਡੀ ਗੱਲ ਕਹਿੰਦੇ ਹੋ ਕਿ ਆਹ ਤੋਂ ਲਿਜਾਣਾ ਹੈ ਮੈਂ ਦਾ ਤੇ ਕੇ ਸੋਣਾ ਵੀ ਜਵਾਹ ਸੰਤ ਹਰਚੰਦ ਸਿੰਘ ਜੀ ਲੰਗਵਾ ਸਾਹਿਬ ਜੀ ਦੀ ਦੇਣ ਹੈ ਪੰਜਾਬ ਨੂੰ ਉਹਨਾਂ ਨੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਈ ਆਪਦਾ ਜੀਵਨ ਦਾ ਬਲਿਦਾਨ ਦਿੱਤਾ ਜਿਹੜੋ ਅਸੀਂ ਯਾਦ ਕਰ ਰਹੇ ਹਾਂ ਤੇ ਉਹਨਾਂ ਦਾ ਜੀਵਨ ਹਮੇਸ਼ਾ ਨਿਸ਼ਕਾਮ ਸੇਵਾ ਵਾਲਾ ਰਿਹਾ ਉਹ ਕਦੇ ਪਾਰਟੀ ਦੀ ਪ੍ਰਧਾਨਗੀ ਲਈ ਕਿਸੇ ਅਹੁਦੇ ਲਈ ਉਹਨਾਂ ਨੇ ਕਦੇ ਭਜਨ ਅਠ ਨਹੀਂ ਕੀਤਾ ਹਮੇਸ਼ਾ ਸਿੱਖ ਸੰਗਤ ਨੂੰ ਉਹਨਾਂ ਨੂੰ ਬੁਲਾ ਕੇ ਜ਼ਬਰਦਸਤੀ ਜ਼ਿੰਮੇਵਾਰੀਆਂ ਦਿੱਤੀਆਂ ਰਹੀਆਂ ਐਸੇ ਲੀਡਰਾਂ ਦੀ ਅੱਜ ਲੋੜ ਹੈ ਪੰਜਾਬ ਨੂੰ ਜਿਹੜੇ ਨਿਸ਼ਕਾਮ ਹੋਣ ਤੇ ਉਹਨਾਂ ਨੇ ਦੋ ਵਾਰ ਮੋਰਚਾ ਲੜਿਆ ਜਿੱਤੇ ਆ ਕਦੇ ਜਿੱਤਨਸਾਰ ਸਾਰੀ ਜਿਹੜੀ ਕਮਾਂਡ ਕੱਲ ਦੇ ਉੱਤੇ ਪ੍ਰਧਾਨ ਨੇ ਕਿਹਾ ਤੁਹਾਨੂੰ ਬਾਅਦ ਸੁਭਾਉਦੇ ਵੀ ਤੁਸੀਂ ਮੈਂ ਅੱਜ ਦਾ ਕੰਮ ਕਰਦਾ ਹਾਂ ਤੁਸੀਂ ਸੰਭੋ ਸੋ ਐਸੇ ਸੰਕਸ਼ੀਪ ਦੋਸੀ ਅੱਜ ਮੈਂ ਸਾਹਮਣੇ ਸੱਚੀ ਸੋਚੀ ਸਿਧਾਂਤ ਜੀ ਉਹਨਾਂ ਦੇ ਇਹ ਹੋਏਗੇ ਵੀ ਅਸੀਂ ਉਹਨਾਂ ਦੇ ਜਿਹੇ ਜਾਹੋ ਸਾਨੂੰ 100 ਛੱਡ ਕੇ ਗਏ ਨੇ ਜਿਹੇ ਜਾ ਉਹਨਾਂ ਦਾ ਕਿਰਦਾਰ ਸੀ ਉਹ ਤੋਂ ਸਿੱਖ ਕੇ ਅਸੀਂ ਪੰਜਾਬ ਦੇ ਵਿੱਚ ਅਕਾਲੂ ਦਲ ਨੂੰ ਮੁੜ ਸੁਰਜੀਤ ਕਰੀਏ ਸਾਰੇ ਇਹ ਸੜਾ ਯਤਨ ਕਰਦੇ। ਇੱਕ ਵੱਡਾ ਐਲਾਨ ਕਰਾ ਰਹੇ ਚੱਕਰ ਦਾ ਸੈਂਟਰ ਵਾਲਾ। ਇਹ ਕੋ ਫੈਸਲੇ ਨਹੀਂ ਅੱਜ ਤਾਂ ਸਿਰਫ ਉਦਾਜਲੀਆ ਜਿਸ ਮਤੇ ਵੀ ਦੇਖੀ ਆਵਾਂਗੇ ਕਿ ਅਮਤੇ ਬਾਕੇ ਉੱਤੇ ਸਾਰਾ ਵੀ ਸਾਡਾ ਏਜੰਡਾ ਮਤਿਆਂ ਦੇ ਨਾਲ ਜਿਹੜਾ ਅਸੀਂ ਪੇਸ਼ ਕਰਾਂਗੇ ਦੂਸਰੀ ਮੈਚ ਦੇ ਨਾਲ ਅਗੇ ਦੂਸਰੀ ਬਸਤੀ ਨੂੰ ਬਾਰੇ ਲੋਕ ਕਹਿ ਰਹੇ ਨੇ ਕਿ ਅਸੀਂ ਇਕੱਠੇ ਹੋਣ ਤੇ ਪਹੁੰਚੇ ਹੋਣ ਤਾਂ ਕੱਲ੍ਹ ਨੂੰ ਮੇਲਾ ਹੋਏਗਾ ਗੱਲ ਇਹ ਹੈ ਸਾਡੀ ਲੜਾਈ ਕਾਲੀਦਨ ਨੂੰ ਬਚਾਉਣ ਦੀ ਹੈ ਉਹਨਾਂ ਨੂੰ ਉਹਨਾਂ ਦੀ ਲੜਾਈ ਕਾਲੀ ਦਲ ਤੋਂ ਕਬਜ਼ਾ ਕਰਨ ਦੀ ਹੈ। ਇਹੀ ਫਰਕ ਹੈ। ਅਸੀਂ ਸਾਡਾ ਕਾਲੀ ਦਲ ਨਾਲ ਕੋਈ ਫਰਕ ਨਹੀਂ। ਅਸੀਂ ਅੱਜ ਵੀ ਕਾਲੀ ਹਾਂ। ਕਾਲੀ ਬਹੁਤ ਸ਼ਤਾਨ ਨਹਿਰ ਇਹੀ ਸੋਚ ਲੈ ਕੇ ਚੱਲੀ ਹੈ ਕਿ ਕਾਲੀ ਦਲ ਨੂੰ ਬਚਾਉਣਾ ਹੈ। ਅੱਜ ਪੰਜਾਬ ਦਾ ਬੱਚਾ ਬੱਚਾ ਕਹਿੰਦਾ ਵੀ ਸੁਖਵੀਰ ਸਿੰਘ ਬਾਦਲ ਪਾਸੇ ਹਟ ਜਾਣ ਪਰ ਜੋ ਨਹੀਂ ਮੰਨਦੇ ਤਾਂ ਸਾਡੇ ਪਾਸ ਦੀ ਗਲਤ ਹੈ। ਕੋ ਮਾਫੀ ਚਾਹੁੰਦੇ ਹਾਂ।